ਤਾੜੀ ਰੁਕੇ ਨਾ ਭਾਈ ਓਏ।
ਮਨਦੀਪ ਤੇ ਬਿੱਲੇ ਤੇ ਲੱਖੇ ਬੜਾਲੇ ਫਾਟਕ ਦੇ ਵੱਲੋਂ $50 ਮੇਰੇ ਵੀਰੋ ਸੀਚੇ ਵਾਲੀ ਵਾਹਿਗੁਰੂ ਲਈ ਆ ਗਏ ਆ। ਸੁਲਤਾਨ ਆ ਆਉਂਦਾ, ਚਮਕਦਾ ਮੁੰਡਾ, ਸ਼ਾਹਕੋਟ ਦੀ ਟੀਮ ਦਾ ਮੇਰੇ ਵੀਰੋ ਮੇਨ ਰੇਡਰ ਹੈ ਤੇ ਆ ਅੰਦਾਜ਼।
ਤੌਰ ਤੇ ਧੰਨਵਾਦ। ਕਬੱਡੀ ਸੁਲਤਾਨ ਦੀ ਤੇ ਬੋਲ ਗੱਗੀ ਦੇ।
ਸੁਲਤਾਨ ਦੀ ਕਬੱਡੀ, ਜਿਹੜਾ ਟੈਟੂ ਸੁਲਤਾਨ ਦੇ ਉਹੀ ਟੈਟੂ ਜਲਾਲਪੁਰੀਏ ਪਾਲੇ ਦੇ, ਉਹੀ ਕਹਿੰਦੇ ਰਾਣੀ ਕਿਆਂ ਵਾਲੇ ਕਾਜੂ ਦੇ, ਆਹ ਮੇਰੇ ਵੀਰੇ ਉਹੀ ਰੈਂਡੀ ਓਟਨ ਦੇ। ਆਹ ਟੱਕਰ ਦਾ ਕੋਈ ਮੁੱਲ ਨਹੀਂ ਦੁਨੀਆ ਦੀ, ਮੈਂ ਕਹੂੰਗਾ ਵੀ ਮਹਿੰਗੇ ਮੁੱਲ ਦੀ ਟੱਕਰ। ਹੁਣ ਟੱਕਰ ਨਹੀਂ ਦੇ ਗਰਾਊਂਡ ਚੜਤ ਬਈ ਪਾਉਂਦਾ ਏ ਰੇਡ ਨਾਲ ਪੂਰੀ ਐ ਅਮਰੀਕ।
ਓਏ ਪੂਰੀ ਐ ਬੜਕ ਬਈ, ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਂ ਸੁਲਤਾਨ ਦਾ। ਇੱਧਰ ਕਹਿੰਦੇ ਲਵਲੀ ਤੇ ਸੁਲਤਾਨ ਮੇਰੇ ਮਿੱਤਰੋ, ਓਏ ਕਹਿੰਦੇ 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 ਸੁਲਤਾਨ, ਤਾੜੀ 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 ਤਾੜੀ, ਕਹਿੰਦੇ ਸੁਲਤਾਨ ਫੜਨਾ ਮਜ਼ਾਕ ਥੋੜੀ ਐ।
ਕੱਪ ਦਾ ਰੁੜਕੀ ਵਾਲਿਆ, ਜੇ ਕਿਤੇ ਟੱਕਰ ਹੋ ਜੇ ਤੇ ਜੇ ਕਿਤੇ ਪੁੱਠੀ ਪੈ ਜੇ, ਫਿਰ ਤੇ ਗੱਲ ਹੀ ਵੱਖਰੀ ਹੈ, ਫਿਰ ਤੇ ਗੱਲ ਹੀ ਵੱਖਰੀ ਹੈ ਮੇਰੇ ਵੀਰੋ। ਸੁਲਤਾਨ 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 ਦੀ ਤੀਜੀ ਰੇਡ $500 ਦੀ, ਤੀਜੀ ਕਬੱਡੀ $500 ਦੀ, ਆਹ ਤੀਜੀ ਕਬੱਡੀ $500 ਦੀ। ਚਿੱਟੀ ਵਾਲੇ ਜੱਗੇ ਨੂੰ ਬਾਂਹ ਤੋਂ ਪਾਸੇ ਕੀਤਾ, ਇਹ ਸਿਆਣੇ ਰੇਡਰ ਦੀਆਂ
ਕਬੱਡੀਆਂ ਪਾ ਰਿਹਾ ਹੈ। ਅਗਲੀ ਰੇਡ ਲਓ ਦਲਜੀਤ ਦਲੀ ਦਾ ਵੀਰ ਪ੍ਰੀਤਮ ਸ਼ਮਸ਼ਪੁਰੀਏ ਦਾ ਸੁਪੁੱਤਰ, ਲਓ ਸ਼ਮਸ਼ਪੁਰੀਆ ਸੁਲਤਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸ਼ਾਹਕੋਟ ਦੀ ਟੀਮ ਦਾ ਟੌਪ ਦਾ ਮੱਲ ਹੈ, ਖੇਡ ਕਬੱਡੀ ਦੀ ਦੁਨੀਆ ਦਾ ਵੱਡਾ ਸਟਾਰ, ਪਰ ਦੂਜੇ ਪਾਸੇ ਚੋਲੇ ਵਾਲਾ ਸੁਖਮਨ ਦਾ ਵੀਰ। ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਆ ਟੱਕਰ ਦਾ ਚਰਚਾ ਦੁਨੀਆ 'ਚ ਹੋਣਾ, ਆ ਟੱਕਰ ਦਾ ਚਰਚਾ।
ਆਓ ਸਾਹਮਣੇ ਕਹਿੰਦੇ ਸਵਾਦ ਕਬੱਡੀ ਦਾ ਨੰਬਰ।
ਮਿੱਤਰੋ ਆਓ ਖੇਡ ਮੈਦਾਨ 'ਚ ਸੁਲਤਾਨ ਕੌਡੀ ਭਾਰ
ਸ਼ਮਸ਼ਪੁਰੀਆ ਸੁਲਤਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਟੈਟੂ ਖਣਵਾਏ ਹੋਇਆ, ਮਹਿੰਗੇ ਮੁੱਲ ਦਾ ਖਿਡਾਰੀ ਹੈ, ਲੰਮੀ ਪਾਰੀ ਦੇ ਘੋੜਿਆਂ ਦੇ ਵਿੱਚ ਨਾਮ। ਲਓ ਸਾਹਮਣੇ ਪਈ ਹੋਈ ਰੇਡ ਤੇ ਆਹ ਮੁਕਾਬਲਾ ਚੱਲਦਾ ਹੋਇਆ। ਸ਼ਮਸ਼ਪੁਰੀਏ ਦੀ ਕਹਿੰਦੇ ਇੱਕ ਸਿਫਤ ਹੈ, ਵੱਡੇ ਵੱਡੇ ਪਲੇਅਰ ਕਹਿੰਦੇ ਆ ਵੀ ਇਹ ਰੇਡਾਂ ਪਾਉਣ।
ਅਰਸ਼ ਔਲਖ ਤੇ ਆਜ਼ਾਦ ਕਲੱਬ ਵਾਲੇ ਸਾਡੇ ਭਰਾ, ਉਹ ਕਹਿੰਦੇ ਵੀ ਵਾਹਿਗੁਰੂ ਦਾ ਜੱਫਾ $200 ਦਾ ਹੋਵੇਗਾ। ਵੱਡਾ ਧੰਨਵਾਦ ਹੈ। ਸੰਦੀਪ ਸੁਲਤਾਨ ਕੌਡੀ ਭਾਰ ਹੈ ਨੰਗਲ ਅੰਬੀ ਵਾਲਾ, ਕਹਿੰਦੇ ਸੰਦੀਪ ਸਾਡੀ ਖੇਡ ਕੌਡੀ ਦਾ ਉਹ ਵੱਡਾ ਹੀਰਾ, ਵੱਡਾ ਮੱਲ ਇਹਨਾਂ ਗਰਾਊਂਡਾਂ ਵਿੱਚ ਅਮਰ ਹੋਵੇਗਾ ਮੇਰੇ ਵੀਰੋ। ਪਰ ਇਹਦੇ ਪਾਸੇ ਮੈਂ ਵੇਖਦਾ ਵੀ ਸੰਦੀਪ ਸੁਲਤਾਨ ਵੀ ਗੱਗੀ ਸੁਲਤਾਨ ਆ ਗਿਆ।
ਸੁਲਤਾਨ ਮੇਰੇ ਵੀਰੋ ਪਟਿਆਲੇ ਵਾਲਾ ਹੈ, ਪੰਜਾਬ ਦੇ ਵਿੱਚ 9 ਸ਼ਮਸ਼ਪੁਰ ਹੈ, ਪਰ ਪਟਿਆਲੇ ਦੇ ਕਹਿੰਦੇ ਭਾਦਸੋਂ ਵਾਲੇ ਸ਼ਮਸ਼ਪੁਰ ਨੂੰ ਆਹ ਦੁਨੀਆ ਦੇ ਵਿੱਚ ਗੱਲਾਂ, ਦੁਨੀਆ ਦੇ ਵਿੱਚ ਗੱਲਾਂ ਕਰਵਾ ਦਿੱਤੀਆਂ ਉਹ ਸ਼ਮਸ਼ਪੁਰ ਦੀਆਂ। ਇਹ ਸੁਲਤਾਨ ਹੈ। ਸਾਰੀ ਸ਼ੇਰੇ ਪੰਜਾਬ ਪਾਪਾ ਮੋਆ ਕਲੱਬ ਮੇਰੇ ਵੀਰੋ, ਕਾਲਾ ਕੌਲਗੜ ਬਿੰਦਰ ਨਾਲ ਬਿੱਲਾ ਦੁਸਾਂਝ ਹੈ, ਸਾਰੇ ਵੀਰਾਂ ਵੱਲੋਂ $100 ਆ ਗਿਆ ਨੌਜਵਾਨ ਰਕੇਸ਼ ਦੇ ਲਈ। ਸੁਲਤਾਨ
ਸੁਲਤਾਨ ਇਸ ਲਈ ਕਬੱਡੀ ਕਬੱਡੀ ਕਰਦਾ ਆਇਆ, ਅਣਥੱਕ ਯੋਧਾ, ਵੱਡਾ ਮੱਲ ਹੈ ਤੇ ਚਿੱਟੀ ਵਾਲੇ ਨਾਲ ਹੋ ਗਈ ਬੱਲੇ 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 ਬੱਲੇ, ਮੇਲਾ ਨੱਚ ਉੱਠਿਆ, ਮੇਲਾ ਗੂੰਜ ਉੱਠਿਆ।
ਕੇਕੋ ਤੇਰਾ ਲੱਖ ਵਰਗਾ ਜਗਿਆ ਇੱਕ ਤੇਲੂ ਭੱਟੀ ਝਾਤ ਮਾਰ ਉਧਰ 28 ਤੇ 29। ਜੇ ਮੈਚ ਦਾ ਨਜ਼ਾਰਾ ਆਉਂਦਾ ਇੱਕ ਵਾਰੀ ਹੱਲਾ ਗੁੱਲਾ।
ਲਓ।
ਆਓ ਨਿਊਜ਼ੀਲੈਂਡ ਗੂੰਜਦਾ ਮੇਰੇ ਵੀਰੋ, ਨਿਊਜ਼ੀਲੈਂਡ ਦੇ ਵਿੱਚ ਗੱਲਾਂ ਹੋ ਰਹੀਆਂ। ਚਿੱਟੀ ਵਾਲਿਆ, ਟੱਕਰ ਵੱਡੀ ਹੋਣੀ ਹੈ। ਸੁਲਤਾਨ, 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 ਚਿੱਟੀ ਵਾਲਾ ਜੱਗਾ। ਓ ਮੇਰੇ ਵੀਰੋ, ਜਿਹਤੋਂ ਸੁਲਤਾਨ ਨੇ ਨੰਬਰ ਜੋੜ ਦਿੱਤਾ ਪੈਂਦੀ ਹੈ ਮੇਰੇ ਵੀਰੋ, ਉਹ ਵਾਲਾ ਇਹ ਲੰਬੜ ਹੈ, ਮੱਲੀਆਂ ਦੀ ਧਰਤੀ ਹੈ। ਸੁਲਤਾਨ ਕਹਿੰਦਾ ਵੀ ਸਾਹਮਣੇ ਆ ਜਾਓ, ਸਾਹਮਣੇ ਆ ਕੇ ਹਿੱਕ 'ਚ ਵੱਜੋ। ਸ਼ਮਸ਼ਪੁਰੀਆ ਸੰਦੀਪ ਸੁਲਤਾਨ, ਦੂਜੇ ਪਾਸੇ ਮੈਨੂੰ ਲੱਗਦਾ ਵੀ ਸੋਨੀ, ਸੋਨੀ ਟੁੱਟ ਕੇ ਲੱਗ ਗਿਆ। ਮੁਕਾਬਲਾ ਸਖਤ ਹੈ, ਪਰ ਸੁਲਤਾਨ ਦੇ ਪਿੱਛੇ ਤੇ ਹੁਣ ਘੋੜੀਆਂ ਲਾ ਦਿਓ ਮੇਰੇ ਵੀਰੋ, ਤਾਂ ਨਹੀਂ ਰੁਕਦਾ, ਤਾਂ ਨਹੀਂ ਰੁਕਦਾ। ਸੁਲਤਾਨ ਨੇ ਇੱਕ